ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਦੀ ਵਿਚਾਰ ਕਰਦੇ ਹਾਂ, ਜੋ ਕਈ ਦਫਾ ਦਾਸੀ ਨੂੰ ਆਪ ਇਹਦੇ ਬਾਰੇ ਜਾਣਨ ਦੀ ਉਤਸੁਕਤਾ ਹੋਈ ਸੀ, ਕਿਉਂਕਿ ਇਹ ਉਹ ਤੁਕ ਹੈ ਜਿਹਦੇ ਅਰਥ ਬਦਲਾ ਕੇ ਸੁਣਾਏ ਗਏ ਸੀ ਕਿਸੇ ਮੁਸਲਮਾਨ ਰਾਜੇ ਦੇ ਦਰਬਾਰ ਦੇ ਵਿੱਚ। ਤੇ ਇਸ ਕਰਕੇ ਕਾਫੀ ਛੋਟੇ ਹੁੰਦਿਆਂ ਮਨ ਦੇ ਵਿੱਚ ਹੁੰਦਾ ਸੀ ਕਿ ਵੀ ਇਹਦੇ ਕੀ ਅਰਥ ਨੇ, ਕਿ ਵੀ ਇਹ ਕੀ ਪਾਤਸ਼ਾਹ ਸਾਨੂੰ ਸਮਝਾਉਣਾ ਚਾਹੁੰਦੇ ਨੇ। ਆਪਾਂ ਇਹਦੀ ਅੱਜ ਸਾਂਝ ਪਾ ਰਹੇ ਹਾਂ। ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਹੈ ਜੀ, ਮਹੱਲਾ ਪਹਿਲਾ। ਮਿੱਟੀ ਮੁਸਲਮਾਨ ਕੀ ਪੇੜੈ ਪਈ ਕੁਮਿਆਰ, ਘੜ ਭਾਂਡੇ ਇੱਟਾ ਕੀਆ ਜਲਦੀ ਕਰੇ ਪੁਕਾਰ। ਜਲ ਜਲ ਰੋਵੈ ਬੱਪੜੀ, ਚੜ ਚੜ ਪਵੈ ਅੰਗਿਆਰ। ਨਾਨਕ ਜਿਨ ਕਰਤੈ ਕਾਰਣ ਕੀਆ, ਸੋ ਜਾਣੈ ਕਰਤਾਰ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਉਸ ਜੋ ਮੁਸਲਮਾਨ ਵੀਰ ਦੇ ਵਿੱਚ ਖਿਆਲ ਕੀਤਾ ਜਾਂਦਾ, ਉਹਦੇ ਬਾਰੇ ਜਿਹੜਾ ਸ਼ੰਕਾ ਉਹਨੂੰ ਨਿਵਰਤ ਕਰ ਰਹੇ ਨੇ। ਮੁਸਲਮਾਨ ਵੀਰ ਇਹ ਖਿਆਲ ਕਰਦੇ ਨੇ ਕਿ ਜੇ ਮਰਨ ਤੋਂ ਪਿੱਛੋਂ ਸਰੀਰ ਨੂੰ ਸਾੜਿਆ ਜਾਵੇ ਤਾਂ ਉਹ ਦੋਜ਼ਖ ਦੀ ਅੱਗ ਵਿੱਚ ਸੜਦੇ ਨੇ। ਪਰ ਇੱਥੇ ਉਹ ਸੋਚਦੇ ਨੇ ਕਿ ਜੇ ਦੱਬ ਦਿੱਤਾ ਜਾਏ ਤਾਂ ਠੀਕ ਹੈ। ਪਰ ਗੁਰੂ ਨਾਨਕ ਪਾਤਸ਼ਾਹ ਜੀ ਇੱਥੇ ਸਮਝਾ ਰਹੇ ਨੇ ਕਿ ਫਰਜ਼ ਕਰੋ ਕਿ ਕਿਸੇ ਮੁਸਲਮਾਨ ਵੀਰ ਦੀ ਕਬਰ ਹੈ ਤੇ ਕਈ ਦਫਾ ਜਿਹੜੇ ਘੁਮਿਆਰ ਲੋਕ ਨੇ ਉਹ ਜਾ ਕੇ ਉੱਥੋਂ ਵੀ ਮਿੱਟੀ ਪੁੱਟ ਲੈਂਦੇ ਨੇ ਭਾਂਡੇ ਬਣਾਉਣ ਲਈ, ਕਿਉਂਕਿ ਇਹ ਮਿੱਟੀ ਜੋ ਹੁੰਦੀ ਹੈ ਇਹ ਚੀਕਣੀ ਹੁੰਦੀ ਹੈ ਤੇ ਇਹ ਮਤਲਬ ਚੰਗੀ ਮੰਨੀ ਜਾਂਦੀ ਹੈ ਭਾਂਡੇ ਬਣਾਉਣ ਲਈ। ਤੇ ਪਾਤਸ਼ਾਹ ਕਹਿੰਦੇ ਨੇ ਕਿ ਫਰਜ਼ ਕਰੋ ਕਿਸੇ ਮੁਸਲਮਾਨ ਵੀਰ ਦੀ ਕਬਰ ਵਿੱਚੋਂ ਘੁਮਿਆਰ ਨੇ ਮਿੱਟੀ ਲੈ ਆਂਦੀ ਭਾਂਡੇ ਬਣਾਉਣ ਲਈ, ਫਿਰ ਵੀ ਕਹਿੰਦੇ ਜਦੋਂ ਉਹ ਮਿੱਟੀ ਦੇ ਭਾਂਡੇ ਬਣਾ ਕੇ ਉਹਨਾਂ ਨੂੰ ਪਕਾਉਣ ਦੇ ਲਈ ਫਿਰ ਵੀ ਉਹ ਅੱਗ ਵਿੱਚ ਪਾਉਂਦਾ ਹੈ ਕਹਿੰਦੇ, ਫਿਰ ਮੰਨੋ ਜਿਵੇਂ ਕਹਿੰਦੇ ਉਹ ਜਿਹੜੀ ਹੈਗੀ ਹੈ ਮਿੱਟੀ, ਉਹ ਜਿਵੇਂ ਪੁਕਾਰ ਕਰਦੀ ਹੋਵੇ ਸੜ ਕੇ।
ਕਹਿੰਦੇ ਅੰਗਿਆਰਿਆਂ ਦੇ ਵਿੱਚ ਉਹ ਰੋਂਦੀ ਆ, ਸੜਦੀ ਆ, ਕਿਉਂਕਿ ਉਹਨੂੰ ਭਾਂਡਿਆਂ ਨੂੰ ਜਦੋਂ ਸੇਕ ਲਾਇਆ ਜਾਂਦਾ। ਫਿਰ ਨਾਨਕ ਪਾਤਸ਼ਾਹ ਕਹਿੰਦੇ ਨੇ, ਨਾਨਕ ਜਿਨ ਕਰਤੈ ਕਾਰਨ ਕੀਆ ਸੋ ਜਾਣੈ ਕਰਤਾਰ। ਕਹਿੰਦੇ ਇਹ ਤੇ ਪਰਮੇਸ਼ਰ ਹੀ ਜਾਣੇ ਕਿ ਵੀ ਜੇ ਮੁਰਦੇ ਨੂੰ ਦਬਾ ਦਿੱਤਾ ਜਾਵੇ ਜਾਂ ਮੁਰਦੇ ਨੂੰ ਆਪਣਾ ਅੱਗ ਦੇ ਨਾਲ ਜੋ ਕਰਦੇ ਹੈਗੇ ਆ ਉਸ ਤਰ੍ਹਾਂ ਸੰਸਕਾਰ ਕੀਤਾ ਜਾਵੇ, ਵੀ ਇਹਦਾ ਤੇ ਕਹਿੰਦੇ ਕੋਈ ਸੰਬੰਧ ਨਹੀਂ ਹੈ ਕਿ ਜੀਵ ਇਹਦੇ ਕਾਰਨ ਦੋਜ਼ਖ ਵਿੱਚ ਜਾਊਗਾ ਜਾਂ ਸਵਰਗ ਵਿੱਚ ਜਾਊਗਾ। ਇਸ ਗੱਲ ਨਾਲ ਤੇ ਕੋਈ ਸੰਬੰਧ ਨਹੀਂ ਹੈ। ਜੋ ਅਸਲ ਭੇਦ ਹੈ ਕਿ ਨਰਕ ਵਿੱਚ ਕਿਹਨੇ ਜਾਣਾ, ਸਵਰਗ ਵਿੱਚ ਕਿਹਨੇ ਜਾਣਾ, ਇਹ ਤੇ ਕਹਿੰਦੇ ਪਰਮੇਸ਼ਰ ਦੀ ਖੇਡ ਆ, ਇਹ ਤੇ ਉਹਦੇ ਭੇਦ ਨੇ। ਇਹਦਾ ਇਹਦੇ ਨਾਲ ਕੋਈ ਤਾਲੁਕਾਤ ਨਹੀਂ ਕਿ ਜੇ ਅਸੀਂ ਮੁਰਦੇ ਨੂੰ ਸਾੜਿਆ ਹੈ ਤਾਂ ਉਹ ਦੋਜ਼ਖ ਵਿੱਚ ਜਾਂਦਾ ਹੈ, ਜੇ ਉਹਨੂੰ ਦਬਾਇਆ ਹੈ ਤਾਂ ਉਹਨੂੰ ਦੋਜ਼ਖ ਦਾ ਦੁੱਖ ਨਹੀਂ ਭੋਗਣਾ ਪੈਂਦਾ। ਇਹ ਇੱਥੇ ਮੇਰੇ ਪਾਤਸ਼ਾਹ ਸਾਡੀ ਜਿਹੜਾ ਇਹ ਸ਼ੰਕਾ ਹੈਗਾ ਇਹਨੂੰ ਨਿਵਰਤ ਕਰ ਰਹੇ ਨੇ ਇਸ ਸ਼ਬਦ ਦੇ ਵਿੱਚ। ਹਾਂਜੀ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਸੱਚੇ ਪਾਤਸ਼ਾਹ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।